ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel today Punjab TV ਦੇ ਵਿੱਚ। ਤਾਂ ਦੋਸਤੋ, ਅੱਜ ਤੁਹਾਨੂੰ ਪੈਨਸ਼ਨ ਦੇ ਰਿਲੇਟਡ ਇੱਕ ਬਹੁਤ ਹੀ ਜ਼ਰੂਰੀ ਜਾਣਕਾਰੀ ਦੇਣ ਜਾ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਜੁਲਾਈ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਸਾਰਿਆਂ ਦੀ ਆ ਚੁੱਕੀ ਹੈ ਤੇ ਜਿਹੜੇ ਜਿਹੜੇ ਜ਼ਿਲ੍ਹੇ ਸੀ ਉਹਨਾਂ ਦੇ ਵਿੱਚ ਕਿਹਨਾਂ ਕਿਹਨਾਂ ਜ਼ਿਲ੍ਹਿਆਂ ਦੇ ਵਿੱਚ ਹੁਣ ਪੈਨਸ਼ਨ ਆਈ ਹੈ, ਜਿਹੜੀ ਕਿ 15 ਤੋਂ 20 ਤਰੀਕ ਦੇ ਵਿੱਚ ਆਉਂਦੀ ਹੈ। ਤਾਂ ਤੁਹਾਨੂੰ ਇਹ ਵੀ ਦੱਸਾਂਗੇ 2500 ਦੀ ਜਿਹੜੀ ਪੈਨਸ਼ਨ ਹੈ ਉਸ ਦੀ ਉਡੀਕ ਖਤਮ ਕਿਉਂ ਦੱਸੀ ਜਾ ਰਹੀ ਹੈ ਤੇ ਬੈਂਕ ਖਾਤਾ ਵੀ ਤੁਸੀਂ ਚੈੱਕ ਕਰਨਾ ਹੈ, ਇਹ ਵੀ ਜ਼ਰੂਰੀ ਹੈ, ਕਿਉਂਕਿ ਧਿਆਨ ਨਾਲ ਸੁਣਨੀ ਹੈ ਤੁਸੀਂ ਸਰਕਾਰ ਦੀਆਂ ਹਦਾਇਤਾਂ, ਕਿਹੜੀਆਂ ਸਰਕਾਰ ਦੀਆਂ ਹਦਾਇਤਾਂ ਨੇ ਜਿਹੜੀਆਂ ਕਿ ਬਾਅਦ 'ਚ ਆਪਾਂ ਨੂੰ ਪਛਤਾਉਣਾ ਨਹੀਂ ਪਏਗਾ, ਕਿਉਂਕਿ ਆਪਾਂ ਨੂੰ ਪੈਨਸ਼ਨ ਦੀ ਉਡੀਕ ਪੂਰੇ ਮਹੀਨੇ ਰਹਿੰਦੀ ਹੈ। ਜਦੋਂ ਪੈਨਸ਼ਨ ਆਉਂਦੀ ਹੈ ਤੇ ਉਸ ਦੇ ਨਾਲ ਹੀ ਬਜ਼ੁਰਗਾਂ ਦਾ ਗੁਜ਼ਾਰਾ ਹੁੰਦਾ ਹੈ। ਤਾਂ ਦੋਸਤੋ, ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਹੜੀ ਜੁਲਾਈ ਮਹੀਨੇ ਦੀ ਪੈਨਸ਼ਨ ਹੈ, ਜਿਹੜੀ ਕਿ ਪਹਿਲਾਂ ਇੱਕ ਹਿੱਸੇ ਦੇ ਵਿੱਚ ਪਹਿਲਾਂ ਆ ਚੁੱਕੀ ਹੈ ਤੇ ਕੁਝ ਏਰੀਆ ਸੀ ਜਿਹੜਾ ਜ਼ਿਲ੍ਹਿਆਂ ਦੇ ਰੂਪ ਦੇ ਵਿੱਚ ਜੇ ਆਪਾਂ ਕਹਿ ਲਈਏ ਤਾਂ ਉਹਨਾਂ ਦੇ ਵਿੱਚ ਨਹੀਂ ਆਈ ਸੀ। ਤਾਂ ਹੁਣ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੀ ਹੈ ਬੁਢਾਪਾ ਪੈਨਸ਼ਨ ਹੈ, ਠੀਕ ਹੈ ਜੀ। ਤੁਹਾਨੂੰ ਦੱਸ ਦਈਏ ਕਿਹੜੀ ਕਿਹੜੀ ਪੈਨਸ਼ਨ ਹੈ। ਇੱਕ ਤਾਂ ਬੁਢਾਪਾ ਪੈਨਸ਼ਨ ਹੈ, ਠੀਕ ਹੈ ਜੀ, ਬਜ਼ੁਰਗਾਂ ਦੀ ਪੈਨਸ਼ਨ ਹੈ, ਇੱਕ ਵਿਧਵਾ ਪੈਨਸ਼ਨ ਹੈ ਅਤੇ ਇੱਕ ਬੇਸਹਾਰਾ ਔਰਤਾਂ ਨੇ ਅਤੇ ਉਹਨਾਂ ਦੇ ਬੱਚਿਆਂ ਦੀ ਪੈਨਸ਼ਨ ਹੈ ਅਤੇ ਜਿਹੜੀ ਹੈ ਵਿਕਲਾਂਗ ਜਿਹੜੇ ਲੋਕ ਨੇ ਉਹਨਾਂ ਦੀ ਪੈਨਸ਼ਨ ਹੈ। ਇਸ ਤਰੀਕੇ ਦੇ ਨਾਲ ਜਿਹੜੀਆਂ ਵੀ ਤਿੰਨ ਚਾਰ ਪੈਨਸ਼ਨਾਂ ਹੈ ਉਹ ਸਾਰੀਆਂ ਤਕਰੀਬਨ ਜਾਰੀ ਹੋ ਚੁੱਕੀਆਂ ਨੇ। ਹੁਣ ਗੱਲ ਕਰਦੇ ਹਾਂ ਆਪਾਂ ਕਿਹਨਾਂ ਕਿਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਪੈਨਸ਼ਨਾਂ ਜਾਰੀ ਹੋਈਆਂ। ਤਾਂ ਸਭ ਤੋਂ ਪਹਿਲਾਂ ਤੁਸੀਂ ਧਿਆਨ ਦੇਣਾ ਹੈ ਕਿ ਤੁਸੀਂ ਧਿਆਨ ਨਾਲ ਵੀਡੀਓ ਸੁਣਨੀ ਹੈ ਕਿ ਤੁਹਾਡਾ ਜ਼ਿਲ੍ਹਾ ਕੀ ਸਕਿਪ ਨਾ ਹੋ ਜਾਵੇ। ਤੁਸੀਂ ਧਿਆਨ ਨਾਲ ਸੁਣਨਾ ਹੈ ਕਿ ਕਿਹੜੀ ਕਿਹੜੀ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਹੁਣ ਰਿਲੀਜ਼ ਹੋ ਚੁੱਕੀ ਹੈ। ਸਭ ਤੋਂ ਪਹਿਲਾਂ ਦੱਸ ਦਈਏ ਤੁਹਾਨੂੰ ਜਿਹੜੀ ਹੈ ਫਿਰੋਜ਼ਪੁਰ ਦੇ ਵਿੱਚ ਜਿਹੜੀ ਪੈਨਸ਼ਨ ਆ ਚੁੱਕੀ ਹੈ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸਾਂਗੇ ਕਿ ਜਿਹੜਾ ਮੋਗਾ ਨਾਲ ਲੱਗਦਾ ਹੈ ਜ਼ਿਲ੍ਹਾ ਹੈ ਜੀ, ਠੀਕ ਹੈ ਜੀ, ਮੋਗੇ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ, ਜਲੰਧਰ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਅਗਲਾ ਜ਼ਿਲ੍ਹਾ ਹੈ ਜੀ ਜਿਸ ਦੇ ਵਿੱਚ ਪੈਨਸ਼ਨ ਆਈ ਹੈ ਉਹ ਹੈ ਜੀ ਫਰੀਦਕੋਟ। ਫਰੀਦਕੋਟ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਅਤੇ ਤੁਹਾਨੂੰ ਹੁਣ ਦੱਸਣਾ ਚਾਹਾਂਗੇ ਜਿਹੜਾ ਇੱਕ ਜ਼ਿਲ੍ਹਾ ਹੈ ਜੀ ਮੁਕਤਸਰ, ਠੀਕ ਹੈ ਜੀ, ਮੁਕਤਸਰ ਵਾਲੇ ਲੋਕਾਂ ਦੀ ਵੀ ਪੈਨਸ਼ਨ ਆ ਚੁੱਕੀ ਹੈ। ਅਤੇ ਜਿਹੜੇ ਫਾਜ਼ਿਲਕਾ ਦੇ ਨਾਲ ਸੰਬੰਧਿਤ ਰੱਖਦੇ ਨੇ ਉਹਨਾਂ ਲਈ ਵੀ ਖੁਸ਼ਖਬਰੀ ਹੈ, ਕਿਉਂਕਿ ਫਾਜ਼ਿਲਕਾ ਦੇ ਵਿੱਚ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਤਾਂ ਜਿਹੜੇ ਤਰਨਤਾਰਨ ਦੇ ਲੋਕ ਨੇ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਨੇ, ਤਰਨਤਾਰਨ ਵਾਲੇ ਲੋਕਾਂ ਦੀ ਵੀ ਜਿਹੜੀ ਪੈਨਸ਼ਨ ਹੈ ਉਹ ਰਿਲੀਜ਼ ਕਰ ਦਿੱਤੀ ਗਈ ਹੈ। ਅਤੇ ਗੁਰੂ ਦੀ ਧਰਤੀ ਦੋਸਤੋ ਅੰਮ੍ਰਿਤਸਰ ਦੇ ਵਿੱਚ ਵੀ ਦੋ ਹੁਣ ਪੈਨਸ਼ਨ ਆ ਚੁੱਕੀ ਹੈ, ਜਿਹੜੀ ਕਿ ਪਹਿਲਾਂ ਕੁਝ ਤਹਿਸੀਲਾਂ ਦੇ ਵਿੱਚ ਆਈ ਸੀ, ਕੁਝ ਬਲੋਕ ਦੇ ਵਿੱਚ ਆਈ ਸੀ ਪੈਨਸ਼ਨ, ਹੁਣ ਜਿਹੜੇ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੀ ਪੈਨਸ਼ਨ ਉਹ ਰਿਲੀਜ਼ ਕਰ ਦਿੱਤੀ ਗਈ ਹੈ। ਤਾਂ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਜਿਹੜਾ ਗੁਰਦਾਸਪੁਰ ਇਲਾਕਾ ਹੈ, ਗੁਰਦਾਸਪੁਰ ਦੇ ਵਿੱਚ ਵੀ ਦੋਸਤੋ ਪੈਨਸ਼ਨ ਆ ਚੁੱਕੀ ਹੈ, ਤਕਰੀਬਨ ਸਾਰੇ ਜ਼ਿਲ੍ਹੇ ਦੀ ਪੈਨਸ਼ਨ ਆ ਚੁੱਕੀ ਹੈ। ਅਤੇ ਹੋਰ ਤੁਹਾਨੂੰ ਦੱਸ ਦਈਏ ਜਿਹੜਾ ਪਠਾਨਕੋਟ ਇਲਾਕਾ ਹੈ, ਠੀਕ ਹੈ ਜੀ, ਪਠਾਨਕੋਟ ਅਤੇ ਇਸ ਦੇ ਨਾਲ ਹੁਸ਼ਿਆਰਪੁਰ, ਹੁਸ਼ਿਆਰਪੁਰ ਅਤੇ ਕਪੂਰਥਲਾ। ਇਹ ਤਿੰਨ ਚਾਰ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਇਹਨਾਂ ਦੇ ਕੁਝ ਹਿੱਸੇ ਨੇ ਜਿਨ੍ਹਾਂ ਦੇ ਵਿੱਚ ਹਾਲੇ ਪੈਨਸ਼ਨ ਰਹਿੰਦੀ ਹੈ। ਅਤੇ ਫਿਲਹਾਲ ਜਿਹੜੇ ਮੈਂ ਹੁਣ ਜ਼ਿਲ੍ਹੇ ਗਿਣਾਏ ਨੇ, ਇਹਨਾਂ ਦੇ ਵਿੱਚ ਤਕਰੀਬਨ ਸਾਰਿਆਂ ਦੀ ਪੈਨਸ਼ਨ ਆ ਚੁੱਕੀ ਹੈ। ਤਾਂ ਹੁਣ ਦੂਸਰੀ ਗੱਲ ਕਰ ਲਈਏ ਆਪਾਂ, ਜਿਹੜੀ ਕਿ ਹੁਣ ਆਪਾਂ ਦੱਸੀ ਸੀ ਕਿ ਜਿਹੜੀ 2500 ਪੈਨਸ਼ਨ ਹੈ, ਉਸ ਦੀ ਉਡੀਕ ਆਪਾਂ ਨੂੰ ਖਤਮ ਕਿਉਂ ਦੱਸੀ ਜਾ ਰਹੀ ਹੈ? ਕਿਉਂਕਿ ਦੋਸਤੋ, ਉਰੇ ਸੁਣਨ 'ਚ ਆਇਆ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ, ਇਸਨੇ ਜਿਹੜੀ ਵੀ ਵੈਰੀਫਿਕੇਸ਼ਨ ਕਰਨੀ ਸੀ, ਠੀਕ ਹੈ ਜੀ, ਉਸ ਦੇ ਲਈ ਹੁਣ ਡਾਟਾ ਤਿਆਰ ਕਰ ਲਿਆ ਹੈ। ਕਿਹਨਾਂ ਕਿਹਨਾਂ ਲੋਕਾਂ ਦੀ ਕਿਹੜੇ ਕਿਹੜੇ ਪਿੰਡ, ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਵੈਰੀਫਿਕੇਸ਼ਨ ਹੁਣ ਚੱਲ ਰਹੀ ਹੈ ਪੈਨਸ਼ਨ ਨੂੰ ਲੈ ਕੇ, ਕਿ ਕਿਹੜੇ ਲੋਕਾਂ ਨੇ ਗਲਤ ਤਰੀਕੇ ਦੇ ਨਾਲ ਪੈਨਸ਼ਨ ਲਾਈ ਹੁੰਦੀ ਸੀ। ਕਿਉਂਕਿ ਦੱਸਣ ਵਾਲੀ ਗੱਲ ਇਹ ਵੀ ਹੈ ਦੋਸਤੋ, ਕਿਉਂਕਿ 65 ਸਾਲ ਉਮਰ ਹੈ ਜਿਹੜੀ ਤਕਰੀਬਨ ਜ਼ਿਆਦਾ ਹੈ ਅਤੇ 60 ਸਾਲ ਉਮਰ ਹੋਣੀ ਚਾਹੀਦੀ ਹੈ, ਕਿਉਂਕਿ 65 ਸਾਲ ਉਮਰ ਕਰਕੇ ਹੀ ਲੋਕ ਕੀ ਕਰਦੇ ਨੇ, ਉਰੇ 2 ਨੰਬਰ ਦੇ ਤਰੀਕੇ ਦੇ ਨਾਲ ਰਿਸ਼ਵਤ ਵਗੈਰਾ ਦੇ ਕੇ ਉਰੇ ਗਲਤ ਤਰੀਕੇ ਦੇ ਨਾਲ ਪੈਨਸ਼ਨ ਉਹਨਾਂ ਨੇ 60-60 ਸਾਲ ਦੇ ਬੰਦਿਆਂ ਦੀ ਹੀ ਪੈਨਸ਼ਨ ਲੱਗੀ ਹੋਈ ਹੈ, ਜਿਹੜੀ ਕਿ ਸਰਕਾਰ ਦੇ ਰੂਲ ਦੇ ਖਿਲਾਫ ਹੈ। ਕਿਉਂਕਿ ਦੋਸਤੋ, 65 ਸਾਲ ਦੇ ਜਿਹੜੇ ਬੰਦਿਆਂ ਨੂੰ ਹੀ ਪੈਨਸ਼ਨ ਲੱਗਦੀ ਹੈ ਅਤੇ 58 ਸਾਲ ਦੀਆਂ ਔਰਤਾਂ ਦੀ ਜਿਹੜੀ ਪੈਨਸ਼ਨ ਹੈ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਕੀਤੀ ਜਾਂਦੀ ਹੈ। ਕਿਉਂਕਿ ਦੋਸਤੋ, ਕੀ ਹੁੰਦਾ ਹੈ ਕਿ ਕਈ ਵਾਰ ਵਿੱਚ ਕੋਈ ਬੰਦਾ ਪੈ ਜਾਂਦਾ, ਉਹ ਕਹਿੰਦਾ ਜੀ ਸਾਨੂੰ 10,000 ਰੁਪਏ ਦੇ ਦਿਓ, ਅਸੀਂ ਤੁਹਾਡੀ ਪੈਨਸ਼ਨ ਲਾ ਦਾਂਗੇ। ਅਤੇ ਇਸ ਤਰੀਕੇ ਨਾਲ ਕਈਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ। ਸਰਕਾਰ ਨੇ ਹੁਣ ਕੀ ਕੀਤਾ ਹੈ? ਸਰਕਾਰ ਹੁਣ ਚਾਹੁੰਦੀ ਹੈ ਕਿ ਜਿਹੜੀਆਂ ਗਲਤ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਗਲਤ ਤਰੀਕੇ ਦੇ ਨਾਲ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਕੱਟਿਆ ਜਾਵੇ ਅਤੇ ਜਿਹੜੇ ਯੋਗ ਲਾਭਪਾਤਰੀ ਨੇ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਵੇ ਅਤੇ ਜਿਹੜੇ ਵਿੱਚ ਵਿਚੋਲੀਏ ਨੇ ਉਹਨਾਂ 'ਤੇ ਵੀ ਸ਼ਿਕੰਜਾ ਕੱਸਿਆ ਜਾਵੇ। ਜੇ ਕੋਈ ਵਿਚੋਲੀਆ ਇਹੋ ਜਿਹਾ ਕਰਦਾ ਹੋਇਆ ਪਾਇਆ ਜਾਂਦਾ ਹੈ ਤਾਂ ਉਹਨੂੰ ਸਖਤ ਸਜ਼ਾ ਦਾ ਵੀ ਪ੍ਰਾਵਧਾਨ ਰੱਖਿਆ ਗਿਆ ਹੈ, ਉਰੇ ਗੱਲ ਕੀਤੀ ਗਈ ਹੈ। ਅਤੇ ਉਸ ਤੋਂ ਬਾਅਦ ਦੋਸਤੋ, ਸਰਕਾਰ ਨੇ ਇੱਕ ਹੋਰ ਵੱਡੀ ਲੋਕਾਂ ਨੂੰ ਹਦਾਇਤ ਦਿੱਤੀ ਹੈ, ਜਿਸ ਦੇ ਲਈ ਜਿਹੜੇ ਆਪਣੇ ਤਕਰੀਬਨ ਪਿੰਡਾਂ ਦੇ ਵਿੱਚ ਲੋਕ ਰਹਿੰਦੇ ਨੇ ਜਾਂ ਫਿਰ ਸ਼ਹਿਰਾਂ ਦੇ ਵਿੱਚ ਵੀ ਰਹਿੰਦੇ ਨੇ, ਤਕਰੀਬਨ ਉਹਨਾਂ ਲੋਕਾਂ ਦੇ ਵਾਸਤੇ ਜਿਹੜੇ ਕਿ ਪੈਨਸ਼ਨ ਹੈ ਜਿਹੜੀ, ਤੁਹਾਨੂੰ ਦੱਸਣਾ ਚਾਹਾਂਗੇ ਦੋਸਤੋ, ਜਿਹੜੀ ਪੈਨਸ਼ਨ ਹੈ ਜਿਹੜੀ ਦੋਸਤੋ, ਉਹ AEPS ਯਾਨੀ ਕਿ ਆਧਾਰ ਇਨੇਬਲ ਪੇਮੈਂਟ ਸਿਸਟਮ ਦੇ ਰਾਹੀਂ ਇਹ ਪੈਨਸ਼ਨ ਕਢਵਾਉਂਦੇ ਨੇ। ਕਹਿਣ ਦਾ ਮਤਲਬ ਸੌਖੇ ਤਰੀਕੇ 'ਤੇ ਤੁਹਾਨੂੰ ਪੇਂਡੂ ਭਾਸ਼ਾ ਦੇ ਵਿੱਚ ਦੱਸ ਦਈਏ ਕਿ ਜਿਹੜੇ ਪੈਨਸ਼ਨ ਦੋਸਤੋ ਕਿਸੇ ਦੁਕਾਨ ਦੇ ਉੱਤੇ ਜਾ ਕੇ ਆਪਣਾ ਅੰਗੂਠਾ ਲਾ ਕੇ, ਠੀਕ ਹੈ, ਅੰਗੂਠਾ ਲਾ ਕੇ ਪੈਨਸ਼ਨ ਕਢਾਉਂਦੇ ਨੇ। ਹੁਣ ਸਰਕਾਰ ਨੇ ਹਦਾਇਤ ਇਸ ਲਈ ਜਾਰੀ ਕੀਤੀ ਹੈ ਕਿਉਂਕਿ ਕਈ ਵਾਰ ਫਰੋਡ ਦੇਖਣ ਨੂੰ ਮਿਲਿਆ ਕਿ ਜਿਹੜੇ ਲੋਕ, ਜਿਹੜੇ ਬਜ਼ੁਰਗ ਬੈਂਕ ਜਾਣ ਦੀ ਬਜਾਏ ਅੰਗੂਠਾ ਲਾ ਕੇ, ਆਪਣਾ ਅੰਗੂਠਾ ਲਾ ਕੇ ਕਿਸੇ ਦੁਕਾਨ 'ਤੇ ਪੈਸੇ ਕਢਵਾਉਂਦੇ ਸੀ। ਹੁਣ ਸ਼ਿਕਾਇਤਾਂ ਮਿਲੀਆਂ ਕਿ ਬੈਂਕਾਂ ਦੇ ਵਿੱਚ ਉਹ ਜਾਂਦੇ ਨੇ ਅਤੇ ਉਹਨਾਂ ਨੂੰ ਕਹਿੰਦੇ ਨੇ ਕਿ ਸਾਡੀ ਪੈਸੇ ਇੰਨੇ ਸੀ, ਮੰਨ ਲਓ ਕਿਸੇ ਦੇ 5000 ਰੁਪਇਆ ਪੈਸੇ ਸੀ, ਠੀਕ ਹੈ, ਰੁਪਈਏ 5000 ਸੀ ਅਤੇ ਪੈਨਸ਼ਨ ਕਢਾਈ 1500, ਠੀਕ ਹੈ, ਅਤੇ ਰਹਿਣੇ ਚਾਹੀਦੇ 3500 ਰੁਪਈਆ। ਪਰ ਜਦੋਂ
ਹੌਲੀ ਹੌਲੀ ਕਰਕੇ ਜਦੋਂ ਦੋ ਤਿੰਨ ਪੈਨਸ਼ਨਾਂ ਕਢਵਾ ਲਈ ਜਾਂਦੀਆਂ ਤੇ ਸਿਰਫ ਪੈਨਸ਼ਨ ਹੀ ਕਢਾਉਂਦਾ ਬਜ਼ੁਰਗ, ਉੱਪਰਲੇ ਪੈਸੇ ਨਹੀਂ ਕਢਵਾਉਂਦਾ। ਤਾਂ ਉਹਨਾਂ ਨੂੰ ਬਾਅਦ 'ਚ ਪਤਾ ਚੱਲਦਾ ਕਿ ਉਹਨਾਂ ਦੇ ਖਾਤੇ ਦੇ ਸਿਰਫ 1500 ਜਾਂ 1000 ਰੁਪਇਆ ਹੀ ਰਹਿੰਦਾ ਹੈ। ਤਾਂ ਇਸ ਤਰੀਕੇ ਨਾਲ ਸ਼ਿਕਾਇਤਾਂ ਕਾਫੀ ਮਿਲ ਰਹੀਆਂ ਸੀ ਕਿ ਉਹਨਾਂ ਦੇ ਪੈਸੇ ਕੱਟੇ ਜਾ ਰਹੇ ਨੇ। ਹੁਣ ਜਦੋਂ ਬੈਂਕ ਵਾਲਿਆਂ ਨੇ ਤਸੱਲੀ ਕੀਤੀ, ਉਹਨਾਂ ਦੇ ਖਾਤੇ ਦੀ ਚੈੱਕ ਕੀਤੀ ਸਾਰੀ ਸਟੇਟਮੈਂਟ, ਤਾਂ ਉਹਨਾਂ ਨੂੰ ਪਤਾ ਚੱਲਾ ਕਿ ਉਸ ਬੰਦੇ ਨੇ ਹੀ ਅੰਗੂਠਾ ਲਾ ਕੇ ਪੈਸੇ ਕਢਵਾਏ ਹੋਏ ਹਨ। ਹੁਣ ਗੱਲ ਉਰੇ ਆਉਂਦੀ ਹੈ ਕਿ ਉਸ ਬੰਦੇ ਨੇ ਜੇ ਕਢਵਾਏ ਤਾਂ ਉਹਨੂੰ ਪਤਾ ਕਿਉਂ ਨਹੀਂ? ਹੁਣ ਦੋਸਤੋ, ਮੈਂ ਦੱਸਣਾ ਚਾਹਾਂਗਾ, ਸਰਕਾਰ ਦੇ ਧਿਆਨ ਦੇ ਵਿੱਚ ਆਇਆ ਕਿ ਜਿਹੜੇ AEPS ਰਾਹੀਂ ਯਾਨੀ ਅੰਗੂਠਾ ਲਾ ਕੇ ਪੈਸੇ ਕਢਵਾਉਂਦੇ ਨੇ, ਉਹ ਫਰੋਡ ਕਰਦੇ ਨੇ। ਜਿਹੜੇ ਪੈਨਸ਼ਨ ਲੈਂਦੇ ਨੇ ਲੋਕ, ਉਹਨਾਂ ਦੇ ਨਾਲ ਇਹ ਫਰੋਡ ਕਰਦੇ ਨੇ। ਕੀ ਕਰਦੇ ਨੇ? ਉਹਨਾਂ ਦੇ ਪੈਸੇ ਕੱਢ ਲੈਂਦੇ ਨੇ 2000, ਠੀਕ ਹੈ, 3000, ਐਵੇਂ ਪੈਸੇ ਉਹਨਾਂ ਦੇ ਕੱਢਦੇ ਨੇ, ਕਿਉਂਕਿ ਬਜ਼ੁਰਗ ਆਦਮੀ ਅਨਪੜ੍ਹ ਹੁੰਦਾ, ਉਸਨੂੰ ਪਤਾ ਹੁੰਦਾ ਨਹੀਂ, ਤੇ ਉਹ ਆਪਣੀ ਇਹਦੇ ਵਿੱਚੋਂ ਸਿਰਫ 1500 ਹੀ ਪੈਨਸ਼ਨ ਲੈ ਕੇ ਚਲਿਆ ਜਾਂਦਾ ਹੈ ਤੇ ਇਹ 500 ਰੁਪਏ ਉੱਪਰਲੇ ਦੁਕਾਨਦਾਰ ਰੱਖ ਲੈਂਦਾ ਹੈ। ਇਸੇ ਤਰੀਕੇ ਨਾਲ ਜੇ ਦੁਕਾਨਦਾਰ ਨੇ 3000 ਰੁਪਏ ਕੱਢੇ ਤੇ 1500 ਰੁਪਏ ਉਸਨੂੰ ਦੇ ਦਿੰਦਾ ਹੈ ਤੇ 1500 ਆਪ ਰੱਖ ਲੈਂਦਾ ਹੈ। ਤਾਂ ਹੁਣ ਇਸ ਤਰੀਕੇ ਦੇ ਨਾਲ ਸਰਕਾਰ ਵੀ ਜਾਗਰੂਕ ਹੋਈ ਹੈ। ਸਰਕਾਰ ਨੇ ਹਦਾਇਤਾਂ ਲੋਕਾਂ ਨੂੰ ਦਿੱਤੀਆਂ ਨੇ ਕਿ ਜੇ ਤੁਸੀਂ ਪੈਸਾ ਕਢਾਉਣਾ ਹੈ ਤੇ ਬੈਂਕ ਦੇ ਵਿੱਚ ਕਢਾਓ। ਜੇ ਕਿਤੇ ਵੀ ਦੁਕਾਨਦਾਰ ਕੋਲ ਪੈਸੇ ਕਢਾਉਣੇ ਨੇ, ਅੰਗੂਠਾ ਲਾ ਕੇ ਪੈਸੇ ਕਢਾਉਣੇ ਨੇ, ਤੇ ਜਿੱਥੇ ਵੀ ਤੁਸੀਂ ਅੰਗੂਠਾ ਲਾਉਂਦੇ ਹੋ, ਠੀਕ ਹੈ, ਉਸ ਦੁਕਾਨਦਾਰ ਕੋਲ ਇੱਕ ਰਜਿਸਟਰ ਹੋਣਾ ਚਾਹੀਦਾ, ਜਿਸ ਦੇ ਵਿੱਚ ਜਿਹੜਾ ਵੀ ਪੈਸੇ ਕਢਾਉਣਾ ਹੈ ਉਹਦਾ ਨਾਮ ਹੋਣਾ ਚਾਹੀਦਾ ਹੈ, ਠੀਕ ਹੈ, ਕਿਹੜੀ ਡੇਟ ਨੂੰ ਹੈ ਉਹ ਹੋਣੀ ਚਾਹੀਦੀ ਹੈ, ਠੀਕ ਹੈ, ਕਿੰਨੇ ਰੁਪਏ ਨੇ ਕਢਾਏ ਜਾਂ ਫਿਰ ਕਿੰਨੇ ਜਮ੍ਹਾਂ ਕਰਾਏ ਤੇ ਉਹਦਾ ਬੈਲੈਂਸ ਕਿੰਨਾ ਰਹਿ ਗਿਆ, ਤੇ ਬਾਅਦ 'ਚ ਲਾਸਟ ਦੇ ਵਿੱਚ ਉਸ ਬੰਦੇ ਦੇ ਜਾਂ ਫਿਰ ਔਰਤ ਦੇ ਉਹਦੇ ਸਾਈਨ ਜਾਂ ਫਿਰ ਅੰਗੂਠਾ ਉਹਦਾ ਲੱਗਣਾ ਚਾਹੀਦਾ ਹੈ। ਇਸ ਤਰੀਕੇ ਦੇ ਨਾਲ, ਕਿਉਂਕਿ ਦੋਸਤੋ ਤੁਹਾਨੂੰ ਜਾਗਰੂਕ ਕਰਨ ਵਾਸਤੇ ਵੀਡੀਓ ਬਣਾਈ ਹੈ, ਜੇ ਤੁਸੀਂ ਵੀ ਕਿਤੇ ਅੰਗੂਠਾ ਲਾ ਕੇ ਪੈਸੇ ਕਢਵਾਉਂਦੇ ਹੋ ਤਾਂ ਸਭ ਤੋਂ ਪਹਿਲਾਂ ਦੋਸਤੋ ਤੁਸੀਂ ਦੇਖੋ ਕਿ ਉਸ ਬੰਦੇ ਨੇ ਕੋਈ ਰਜਿਸਟਰ ਲਾਇਆ ਹੋਇਆ ਹੈ। ਉਸਨੂੰ ਤਾਂ ਰਜਿਸਟਰ ਲਾਇਆ ਹੋਇਆ ਤਾਂ ਸਾਡੇ ਸਾਈਨ ਕਰਵਾ ਲਾ। ਜਦੋਂ ਸਾਈਨ ਕਰਵਾਏਗਾ ਤਾਂ ਤੁਹਾਡਾ ਨਾਮ ਆਏਗਾ, ਕਿੰਨੇ ਪੈਸੇ ਤੁਸੀਂ ਕਢਵਾਏ ਆ ਤੇ ਕਿੰਨੇ ਬਕਾਇਆ ਰਹਿ ਗਏ ਤੁਹਾਨੂੰ ਪਤਾ ਲੱਗ ਜਾਏਗਾ, ਤੇ ਲਾਸਟ ਦੇ ਵਿੱਚ ਤੁਸੀਂ ਆਪਣੇ ਸਾਈਨ ਕਰ ਦੇਣਾ ਦੇਖ ਕੇ ਕਿ ਇਹ ਬੰਦਾ ਮੈਨੂੰ ਕਿੰਨੇ ਰੁਪਏ ਦੇ ਰਿਹਾ, ਉਨੇ ਰੁਪਏ ਤੁਸੀਂ ਜ਼ਰੂਰ ਦੇਖ ਲੈਣੇ ਆ ਕਿ ਮੈਨੂੰ ਬੰਦਾ 1500 ਰੁਪਏ ਦੇ ਰਿਹਾ ਤੇ ਮੈਂ 1500 ਰੁਪਏ ਹੀ ਨਿਸ਼ਾਨੀ ਲਾਈ ਹੈ। ਤਾਂ ਇਸ ਤਰੀਕੇ ਦੇ ਨਾਲ ਦੋਸਤੋ ਤੁਸੀਂ ਥੋੜ੍ਹਾ ਜਾਗਰੂਕ ਹੋ ਸਕਦੇ ਹੋ, ਫਰੋਡ ਤੋਂ ਬਚ ਸਕਦੇ ਹੋ। ਫਿਲਹਾਲ ਸਰਕਾਰ ਨੇ ਇਹ ਹਦਾਇਤ ਜਾਰੀ ਕੀਤੀ ਹੈ ਕਿ ਕਾਫੀ ਫਰੋਡ ਦੇਖਣ ਨੂੰ ਮਿਲੇ ਸੀ। ਰਹੀ 2500 ਦੀ ਗੱਲ ਦੋਸਤੋ, 2500 ਵੀ ਜਲਦੀ ਹੀ ਇਸ਼ੂ ਸ਼ੁਰੂ ਹੋਣ ਵਾਲੀ ਹੈ। ਫਿਲਹਾਲ ਜੁਲਾਈ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਸਾਰਿਆਂ ਲਈ ਰਿਲੀਜ਼ ਕਰ ਦਿੱਤੀ ਗਈ ਹੈ। ਤੁਸੀਂ ਜਾ ਕੇ ਬੈਂਕ ਤੇ ਖਾਤਾ ਵੀ ਚੈੱਕ ਕਰ ਸਕਦੇ ਹੋ, ਜਿਸ ਦੇ ਨਾਲ ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਹਾਡੀ ਬੈਂਕ ਵਿੱਚ ਪੈਨਸ਼ਨ ਆ ਚੁੱਕੀ ਹੈ ਜਾਂ ਫਿਰ ਨਹੀਂ ਆਈ। ਤਾਂ ਦੋਸਤੋ, ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।